ਆ ਵਕੀਲ ਸਾਹਿਬ, ਸਤਿ ਸ਼੍ਰੀ ਅਕਾਲ ਸਰ, ਠੀਕ ਠਾਕ ਜੇ? ਸਤਿ ਸ਼੍ਰੀ ਅਕਾਲ ਸਰ। ਕੱਲੇ ਤੁਰੇ ਫਿਰਦੇ, ਕੱਲੇ ਤੁਰੇ ਵਕੀਲ ਸਾਹਿਬ ਸੀਗੇ, ਹੁਣ ਚੇਅਰਮੈਨ ਆ ਪੰਜਾਬ ਤੋਂ। ਇਹ ਜੇਲ੍ਹ ਡਿਪਾਰਟਮੈਂਟ। ਅਸੀਂ ਹੁਣ ਆਏ ਚਾਟ ਭੰਡਾਰ ਖਾਣ, ਅਸੀਂ ਹੁਣ ਆਏ ਚਾਟ ਭੰਡਾਰ। ਆ ਵੇਲਾ ਰਾਤ ਵਗੈਰਾ ਏਦਾਂ ਏਦਾਂ ਰੋਟੀ ਪਾਣੀ ਛਕ ਕੇ ਇਹਨਾਂ ਨੇ ਏਦਾਂ ਹੀ ਤੱਪੜ ਲਾ ਕੇ ਏਦਾਂ ਹੀ ਸੋ ਜਾਣਾ ਇੰਨੀ ਠੰਡ। ਇਹਨਾਂ ਨੇ ਏਦਾਂ ਹੀ ਤੱਪੜ ਲਾ ਕੇ ਏਦਾਂ ਹੀ ਸੋ ਜਾਣਾ। ਪੂਰੀ ਨਿਰਾਸ਼ਾ, ਕੁਛ ਵੀ ਨਹੀਂ ਪਿਆ, ਪੂਰੀ ਨਿਰਾਸ਼ਾ। ਆਹ ਗਏ 30 ਰੁਪਏ। ਯਾਰ ਰੋਲੇ ਰੱਪੇ ਦੇ ਵਿੱਚ ਨਾ ਕੁਝ ਸੁਣਨਾ ਵੀ ਨਹੀਂ ਤੁਹਾਨੂੰ, ਮੈਂ ਅੱਗੇ ਵੀ ਬੋਲ ਕੇ ਹਟਿਆ ਪਰ ਉਹ ਓਨੀ ਕੋਈ ਕੁਆਲਿਟੀ ਆਵਾਜ਼ ਆਉਂਦੀ ਨਹੀਂ ਆ। ਨਹੀਂ ਬ੍ਰੇਕ ਡਾਂਸ, ਆਹ ਲਿਖਿਆ ਬ੍ਰੇਕ ਡਾਂਸ। ਲਓ ਵੀ ਹੁਣ ਸਾਰੀਆਂ ਮਹਾਨ ਸ਼ਖਸੀਅਤਾਂ ਉਤਰ ਰਹੀਆਂ ਨੇ ਤੇ ਇਹਨਾਂ ਨੂੰ ਹੁਣ ਮੈਡਲ ਪਾਏ ਜਾਣਗੇ। ਇਹ ਮੌਤ ਦੇ ਮੂੰਹ ਚੋਂ ਮੁੜ ਕੇ ਆਉਂਦੀ ਦੁਨੀਆ। ਆ ਥਾਣੇਦਾਰ ਆ। ਉਤਰ ਕੇ ਫੀਲਿੰਗ ਤਾਂ ਸਿਰਫ ਇਹੋ ਜਿਹੀ ਆਉਂਦੀ ਹੋਣੀ ਆ ਕਿ ਬਸ ਐਂ ਹੀ ਆਉਣ ਹੀ ਵਾਲਾ ਵਾ, ਬਸ ਹੋਰ ਕੁਛ ਵੀ ਨਹੀਂ। ਤੇ ਚੱਕਰ ਇਸ ਚੀਜ਼ ਨੂੰ ਇੰਨੇ ਕੁ ਚੱਕਰ ਆ ਜਾਂਦੇ ਹੋਣੇ ਵੀ ਛੱਡ ਹੀ ਗੱਲਾਂ ਤੋਂ। ਇਹ ਚੀਜ਼ ਹੈ ਹੀ ਏਦਾਂ ਦੀ। ਇਹਨਾਂ ਨਾਲੋਂ ਪਰ ਆਹ ਵਧੀਆ, ਆਹ ਬੈਸਟ ਆ। ਇਹਦੇ ਨਾਲ ਇਹ ਹੈ ਕਿ ਚੱਕਰ ਚੁੱਕਰ ਘੱਟ ਆਉਣਗੇ, ਪਰ ਉਹਦੇ ਨਾਲ ਜ਼ਿਆਦਾ ਵਾ। ਜਿਹੜਾ ਪਿੱਛੇ ਤੁਸੀਂ ਵੇਖਣ ਦੇ ਨਾ, ਉਹਦੇ ਨਾਲ ਜ਼ਿਆਦਾ ਵਾ। ਹੁਣ ਸਮਾਂ ਹੋ ਗਿਆ ਆਪੋ ਆਪਣੇ ਘਰਾਂ ਨੂੰ ਜਾਣ ਦਾ। ਰਸ਼ ਵੈਸੇ ਵੀ ਕੁਝ ਖਾਸਾ ਹੈ ਨਹੀਂ ਸੀਗਾ ਤੇ ਕੱਲ ਨੂੰ ਫਿਰ ਲੱਗੂਗਾ ਮੇਲਾ ਤੇ ਕੱਲ ਕੋਸ਼ਿਸ਼ ਫੇਰ ਕਰਾਂਗੇ ਕਿ ਫੇਰ ਆਈਏ ਮੇਲਾ ਵੇਖਣ। ਪਰ ਇੰਨਾ ਜੋ ਮਤਲਬ ਕਿ ਸਾਡੇ ਪਹਿਲਾਂ ਇੱਥੇ ਮਾਘੀ ਦਾ ਮੇਲਾ ਲੱਗਦਾ ਦਮਦਮਾ ਇੱਥੇ ਆਪਣਾ ਭਗਤ ਨਾਮਦੇਵ ਜੀ ਦੇ ਗੁਰਦੁਆਰੇ ਤੇ, ਪਰ ਉਨੀ ਐਤਕੀ ਇੰਨੀ ਕੋਈ ਸ਼ੈ ਹੈ ਨਹੀਂ ਸੀਗੀ, ਨਾ ਤਾਂ ਪਬਲਿਕ ਇੰਨੀ ਸੀਗੀ ਨਾ ਕੋਈ ਦੁਕਾਨਾਂ ਤੇ ਖਾਸੀ ਕੁਛ ਵੀ ਨਹੀਂ। ਦੁਕਾਨਾਂ ਵੀ ਤੁਸੀਂ ਦੇਖ ਸਕਦੇ ਹੋ ਖਾਲੀ ਖਾਲੀ, ਲੋਕ ਘਰਾਂ ਨੂੰ ਪਰਤਣ ਡੈ ਪਏ, ਪਰ ਉਹਨਾਂ ਜੋ ਪਹਿਲਾਂ ਰਸ਼ ਵਗੈਰਾ ਹੁੰਦਾ ਸੀ ਓਨਾ ਕੁਛ ਰਿਹਾ ਹੀ ਨਹੀਂ ਹੁਣ। ਬਾਕੀ ਤੁਸੀਂ ਸਾਡਾ ਵਲੋਗ ਵੇਖਦੇ ਜੇ, ਇਹਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਬਾਕੀ ਕੱਲ ਨੂੰ ਫਿਰ ਮਿਲਾਂਗੇ। ਭਗਵਾਨ ਐਦਾਂ ਵੇਖਦੇ ਹੋਏ ਦੇਖੋ, ਕ੍ਰਿਸ਼ਨ ਮੱਖਣ ਚੋਰ।
ਹੈਂ? ਤੇ ਹੁਣ ਅਸੀਂ ਚੱਲੇ ਆਂ ਹੁਣ ਰਾਤ ਦੀ ਰੌਣਕ ਮੇਲਾ ਵੇਖਣ। ਬਾਕੀ ਖਾਸ ਕੁਛ ਹੈ ਨਹੀਂ ਯਾਰ, ਉਹੀ ਮਤਲਬ ਕਿ ਗੱਲ ਬਾਰ ਬਾਰ, ਬਾਰ ਬਾਰ ਉਹੀ ਗੱਲ ਕਿ ਬਹੁਤ ਕੁਛ ਵੇਖਣ ਨੂੰ ਹੈ ਸੀਗਾ, ਪਰ ਓਨੀ ਜਿੰਨੀ ਅੱਗੇ ਪਬਲਿਕ ਵਗੈਰਾ ਆਉਂਦੀ, ਓਨੀ ਕੁਛ ਹੈ ਨਹੀਂ। ਬਾਕੀ ਮੈਂ ਸੋਚਿਆ, ਮੈਂ ਕਿਹਾ ਚੱਲ ਰਾਤ ਵੇਖ ਲਾਂਗੇ, ਸ਼ਾਇਦ ਕੋਈ ਦੋਸਤ ਰਾਤ ਨੂੰ ਆਏ ਹੋਣ ਤੇ ਲੰਗਰ ਪਾਣੀ ਛਕਦੇ, ਨਾਲੇ ਵੈਸੇ ਵੀ ਕੁਛ ਦਿਖਾਇਆ ਵੀ ਨਹੀਂ ਇੰਨਾ ਵਲੋਗ ਦੇ ਵਿੱਚ। ਦਿਖਾਉਣਾ ਵੀ ਕੁਛ ਏਡਾ ਕੋਈ ਖਾਸ ਹੈ ਨਹੀਂ ਕਿ ਲੋਕ ਫਿਰ ਆਪਾਂ ਨੂੰ ਇਹ ਹੁੰਦਾ ਕਿ ਬੁੜੀਆਂ ਵਗੈਰਾ ਹੁੰਦੀਆਂ, ਔਰਤਾਂ ਹੁੰਦੀਆਂ ਆ, ਤੇ ਲੋਕਾਂ ਦੀ ਕੋਈ ਪਰਸਨਲ ਲਾਈਫ ਹੁੰਦੀ ਕੋਈ, ਫਿਰ ਇੱਦਾਂ ਉੱਦਾਂ ਕਰਕੇ, ਤਾਂ ਇਸ ਕਰਕੇ ਰਾਤ ਚੁਣੀ ਆਪਾਂ, ਤਾਂ ਹੁਣ ਜਾਂਦੇ ਪਏ ਆ।
ਦੇਖੋ ਮੈਂ ਨਾ ਰੁਕ, ਚਸ਼ਮਾ ਮਿਲ ਗਿਆ, ਚਸ਼ਮਾ ਮਿਲ ਗਿਆ।
ਮੇਲਾ, ਮੇਲਾ, ਮੇਲਾ। ਰਹਿਰਾਸ ਦਾ ਟਾਈਮ ਆ, ਰਹਿਰਾਸ ਚੱਲਦੀ ਪਈ ਆ, ਪਰ ਰਾਤ ਦਾ ਦ੍ਰਿਸ਼ ਵਧੀਆ ਸਗੋਂ। ਰਾਤ ਦਾ ਦ੍ਰਿਸ਼ ਵੀ ਵੇਖਣ ਹੀ ਵਾਲਾ ਵਾ, ਸੋਹਣਾ ਲੱਗਦਾ ਹਨਾ। ਅਸੀਂ ਵੀ ਜ਼ਿਆਦਾ ਸ਼ਾਇਦ ਸੋਹਣੇ ਲੱਗਣ ਦੇ ਹੋਈਏ, ਸਾਡੇ ਤੇ ਵੀ ਲਾਈਟ ਲੂਟ ਪੈਂਦੀ ਹੋਵੇ, ਬਾਕੀ ਪਤਾ ਕੁਛ ਨਹੀਂ। ਆਓ ਹੁਣ ਤੁਹਾਨੂੰ ਦੁਕਾਨਾਂ ਵਗੈਰਾ ਦਿਖਾਉਂਦੇ ਆਂ। ਪਹਿਲਾਂ ਤਾਂ ਅਸੀਂ ਦੁਕਾਨਾਂ ਵਗੈਰਾ ਨਹੀਂ ਦਿਖਾਈਆਂ। ਵੰਨ ਸਵੰਨੇ ਬੈਗ ਆ, ਪਰ ਯਾਰ ਕਿੰਨਾ ਦੀ ਲੱਗਦਾ ਵਿਕਰੀ ਵਗੈਰਾ ਹੋਈ ਨਹੀਂ ਇੰਨੀ ਕੋਈ ਖਾਸ। ਇਹਨਾਂ ਦੇ ਮੋਲਾਂ ਦੇ ਵਿੱਚ ਬ੍ਰਾਂਡ ਨਹੀਂ ਹੁੰਦਾ ਜਿੰਨਾ ਇਹਨਾਂ ਨੇ ਬ੍ਰਾਂਡ ਲਾਇਆ। ਤੇ ਇੱਧਰ ਵੰਨ ਸਵੰਨੇ ਬੈਗ, ਪੂਰੇ ਪੂਰੇ ਬੈਗ, ਤੇ ਰੇਟ ਬਹੁਤ ਸਸਤਾ ਲਾਇਆ ਯਾਰ। ਆਹ 20-30 ਰੁਪਏ ਦੇ ਵਿੱਚ ਚੀਜ਼ਾਂ ਸਾਰੀਆਂ, ਪਰ ਬੁੜੀਆਂ ਵਾਲੀਆਂ ਸਾਰੀਆਂ। ਇੱਧਰ ਵੀ ਬੈਗ ਹੀ ਬੈਗ। ਇਹਨਾਂ ਦੇ ਮੋਲ ਵਾਲਿਆਂ ਨੇ ਮਤਲਬ ਕਿ ਸਮਾਨ ਨਹੀਂ ਰੱਖਿਆ ਹੁੰਦਾ ਜਿੰਨਾ ਇਹਨਾਂ ਨੇ ਰੇਹੜੀਆਂ ਦੇ ਵਿੱਚ ਚੁੱਕਿਆ ਹੁੰਦਾ ਸਭ ਕੁਛ, ਤੇ ਰੇਟ ਵੀ ਸਸਤੇ, ਹਾਈ ਫਾਈ ਵੀ ਨਹੀਂ ਬਹੁਤੇ, ਬਹੁਤ ਹੀ ਸਸਤੇ ਨੇ, ਸਸਤੇ। ਆਹ ਦੇਖੋ ਘੜੀਆਂ, ਘੜੀਆਂ।
ਲੈਣਾ ਕੁਛ? ਲੈਣਾ ਕੁਛ? ਉਹ ਤੂੰ ਤੇ ਚਿੱਟਾ ਹੀ ਬੜਾ ਆਉਂਦੇ ਓਏ, ਉਹ ਸੱਚੀ। ਤੇ ਆ ਵਕੀਲ ਸਾਹਿਬ, ਸਤਿ ਸ਼੍ਰੀ ਅਕਾਲ ਸਰ, ਠੀਕ ਠਾਕ ਜੇ? ਠੀਕ ਠਾਕ। ਕੱਲੇ ਤੁਰੇ ਫਿਰਦੇ? ਤੇ ਜਿਵੇਂ ਕਿ ਤੁਸੀਂ ਦੇਖਿਆ, ਉਹ ਸਾਡੇ ਵਕੀਲ ਸਾਹਿਬ ਸੀਗੇ, ਹੁਣ ਚੇਅਰਮੈਨ ਆ ਪੰਜਾਬ ਦੇ। ਇਹ ਜੇਲ੍ਹ ਡਿਪਾਰਟਮੈਂਟ ਦੇ ਵਿੱਚ ਸਰਵ ਆ, ਉਹਨਾਂ ਦਾ ਮਤਲਬ ਕਿ ਉੱਥੇ ਹੁਣ ਹੁੰਦੇ ਆ। ਤੇ ਦੇਖ ਲਓ, ਬਿਨਾਂ ਸਿਕਿਉਰਿਟੀ ਤੋਂ ਤੁਰੇ ਫਿਰਦੇ। ਅਸੀਂ ਛੋਟੇ ਮੋਟੇ ਵੀ ਮਤਲਬ ਕਿ ਅਪ ਹੋ ਜਾਈਏ ਤੇ ਆਪਾਂ ਸਿਕਿਉਰਟੀਆਂ ਲੈਣੀਆਂ ਸ਼ੁਰੂ ਕਰ ਦਿੰਦੇ, ਪਰ ਉਹ ਛੋਟੇ ਮੋਟੇ ਨਹੀਂ ਆ। ਇੱਕ ਤਾਂ ਵਕੀਲ ਐਡਵੋਕੇਟ ਆ, ਦੂਜਾ ਉਹ ਕਿ ਜੇਲ੍ਹ ਡਿਪਾਰਟਮੈਂਟ ਦੇ ਚੇਅਰਮੈਨ। ਤੇ ਚੇਅਰਮੈਨ ਉਹ ਪੰਜਾਬ ਦੇ ਮੇਰੇ ਖਿਆਲ ਨਾਲ ਦੋ ਜਾਂ ਤਿੰਨ ਹੁੰਦੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਨੰਬਰ ਉਹਨਾਂ ਦਾ ਹੈ। ਤੇ ਦੇਖ ਲਓ, ਇਦਾਂ ਤੁਰੇ ਫਿਰਦੇ ਬਿਨਾਂ ਸਿਕਿਉਰਿਟੀ ਤੋਂ। ਯਾਰ, ਪਰ ਇੰਨਾ ਰਸ਼ ਹੈ ਨਹੀਂ ਕੋਈ ਖਾਸਾ।
ਆ ਲੈ ਜਾ ਆਪਣੀ।
ਇਹਦੀ ਵੀ ਲੋੜ ਪਊਗੀ, ਪਰ ਉਦੋਂ ਪਊਗੀ ਜਦੋਂ ਵਿਆਹੇ ਗਏ, ਫਿਲਹਾਲ ਨਹੀਂ, ਹਨਾ ਭਾ? ਤੇ ਕੁਝ ਕੀ ਸਮਾਨ ਵਗੈਰਾ ਜਿਵੇਂ ਲੱਗਾ ਆ। ਆਹ ਟੈਡੀ ਬੀਅਰ ਵੀ ਟੰਗੇ ਆ ਨਾ ਉਹ ਭਰਾ। ਆ ਯਾਰ ਕਿੰਨਾ ਸੋਹਣਾ ਹਨਾ?
ਬਲਬ ਲਾਉਣਾ।
ਸੋਹਣਾ ਇਹ ਉਹ ਘਰ ਦੇ ਵਿੱਚ ਸ਼ੂ ਦੇ ਵਿੱਚ ਲਾ ਲਈਏ ਤੇ ਉਹ ਫਿਰ ਜਗਦਾ ਰਹੂਗਾ। ਸੋਹਣਾ ਉਦਾਂ ਹਨਾ? ਹਾਂ, ਉਹੀ ਸ਼ੂ ਦੇ ਵਿੱਚ ਲਾ ਲੈਣਾ ਤੇ ਜਗਦਾ ਰਹੂਗਾ। ਸੋਹਣਾ ਆ। ਬਾਕੀ ਇੱਧਰ ਵੀ ਬੁੜੀਆਂ ਵਾਲੇ ਸਮਾਨ ਦੀ ਲੱਗੀ ਸੇਲ 100 ਰੁਪਏ ਦੇ ਵਿੱਚ। ਤੇ ਇੱਧਰ ਆਪਣਾ ਅੰਮ੍ਰਿਤਧਾਰੀ ਵੀਰਾਂ ਵਾਸਤੇ ਸਭ ਕੁਝ, ਬਾਕੀ ਹਰ ਇੱਕ ਪ੍ਰਕਾਰ ਦੀ ਦੁਕਾਨ ਵਗੈਰਾ ਲੱਗੀ ਹੈ। ਪਰ ਗੱਲ ਇਹ ਕਿ ਪਹਿਲਾਂ ਵਾਂਗੂ ਮੇਲਾ ਭਰਦਾ ਨਹੀਂ। ਪਹਿਲਾਂ ਹੁੰਦਾ ਸੀ ਮੇਲੇ ਦੇ ਵਿੱਚ ਰਸ਼ ਵਗੈਰਾ, ਕਾਫੀ ਲੋਕ ਵਗੈਰਾ ਆਉਂਦੇ, ਪਰ ਹੁਣ ਕੋਈ ਖਾਸ ਇੰਨਾ ਰਹਿ ਨਹੀਂ ਗਿਆ। ਇੱਧਰ ਆ ਗਰਮ ਚੀਜ਼ਾਂ, ਟੋਪੀਆਂ ਵਗੈਰਾ। ਆਹ ਦੇਖ ਯਾਰ, ਜਿਵੇਂ ਹੈੱਡਫੋਨ ਟਾਈਪ ਨਹੀਂ ਹੁੰਦਾ ਉਵੇਂ। ਆ ਮੇਰਾ ਨਾਂ ਲਿਖਿਆ ਨਹੀਂ, ਰੋਬੋਟ ਆ। ਪਰ ਇੱਥੇ ਹੈ ਗਰਮ ਦੀਆਂ ਚੀਜ਼ਾਂ ਸਾਰੀਆਂ। ਤਾਂ ਆਪਾਂ ਸੋਹਣੇ ਨਾ। ਤੇਰੀ ਵੀਡੀਓ ਆਉਂਦੀ, ਤੂੰ ਕਾਹਦੀ ਗੱਲੋਂ ਲੈਣ ਦਾ ਟੈਨਸ਼ਨ? ਆ ਯਾਰ ਘਰ ਦੇ ਸਮਾਨ ਰੱਖਣ ਨੂੰ ਸਾਰੀਆਂ ਚੀਜ਼ਾਂ, ਭਾਂਡੇ ਵਗੈਰਾ, ਟੋਪੀਆਂ ਵਗੈਰਾ, 50 ਰੁਪਏ ਚ ਦੋ ਪੀਸ।
ਮੱਥਾ ਟੇਕ ਕੇ ਅੰਦਰ।
ਆ ਵੇਖ ਲੈ ਰਾਤ ਵਗੈਰਾ ਏਦਾਂ ਏਦਾਂ ਰੋਟੀ ਪਾਣੀ ਛਕ ਕੇ ਇਹਨਾਂ ਨੇ ਏਦਾਂ ਹੀ ਤੱਪੜ ਲਾ ਕੇ ਏਦਾਂ ਹੀ ਸੋ ਜਾਣਾ ਇੰਨੀ ਠੰਡ 'ਚ।
ਅਸਲ 'ਚ ਵੇਖ ਕਿੰਨਾ ਹਨੇਰਾ ਦਿਖਣ ਡਿਆ ਈ ਤੇ ਵੇਖ ਲਾ ਫੋਨ ਚ ਆਈਫੋਨ ਚ ਕਿੰਨਾ ਕਲਰ।
ਉਹ ਸਾਹਮਣੇ ਤਪ ਸਥਾਨ ਆ ਭਗਤ ਨਾਮਦੇਵ ਜੀ ਦਾ। ਇੱਧਰ ਲੱਗਾ ਲੰਗਰ, ਜਿੱਧਰ ਕਿ ਅਸੀਂ ਅਜੇ ਤੱਕ ਛਕਣ ਨਹੀਂ ਗਏ ਤੇ ਅਜੇ ਤੱਕ ਨਹੀਂ ਛਕਣ ਨਹੀਂ ਗਏ। ਚਾਹ ਪਕੌੜੇ ਛਕਦੇ। ਇੱਕ ਤੇ ਆਹ ਮੰਗਣ ਵਾਲੇ ਪਿੱਛੇ ਲੱਗ ਗਏ ਉਹ।
ਜਾ ਥਾਲੀ ਲੈ ਜਾ।
ਤੂੰ ਲੈ ਕੇ ਜਾ, ਤੂੰ ਲੈ ਜਾ ਥਾਲੀ। ਉਹ ਸਰਵਣ ਘਰ ਲਈ ਨਹੀਂ ਪਵਾਉਣਾ ਲੰਗਰ?
ਕੀ? ਬਣਾ ਲਿਆ ਵਾ।
ਬਣਾ ਲਿਆ ਵਾ। ਯਾਰ ਭਾਂਡੇ ਬਹੁਤ ਸੋਹਣੇ ਸੋਹਣੇ ਲੱਗੇ ਆ, ਪਰ ਵਿਆਹੇ ਨਹੀਂ ਆ, ਏਦਾਂ ਕਹੀ ਜਾਣ।
ਲੱਲਾ ਆਣੇ।
ਪ੍ਰਿੰਟ ਵੇਖ ਯਾਰ ਕਿੰਨਾ ਸੋਹਣਾ ਹਨਾ।
ਗੱਦੀਆਂ 1000 ਦੀ ਪੰਜ ਬਈ।
ਕਲਰ ਸੋਹਣੇ ਆ। ਇੱਕ ਉਹ ਪ੍ਰਿੰਟ ਵੇਖੋ, ਆ ਸ਼ਾਰਟ ਹੀ ਆ ਮੇਰੇ ਖਿਆਲ ਨਾਲ ਨਾ, ਉਹ ਸ਼ਾਰਟ ਹੀ ਆ ਨਾ, ਕਿੰਨਾ ਸੋਹਣਾ ਆਉਂਦਾ ਬੁੱਢੀ ਵਾਲਾ।
ਮੈਟ ਚਾਟ
ਮੈਟ ਸ਼ਾਰਟ ਉਹੀ।
ਪਰਦੇ ਹੀ ਉਹ।
ਪਰ ਮਹਿੰਗੇ ਬੜੇ ਭਾਅ ਕਹਿੰਦੇ, 1000 ਦੇ ਪੰਜ ਪੀਸ ਕਹਿੰਦੇ ਮੇਰੇ ਖਿਆਲ ਨਾਲ।
ਉਹ ਕੀ ਚੀਜ਼ ਆ ਜੁੱਟ? 200 ਦੇ ਹਿਸਾਬ ਨਾਲ ਇੱਕ।
ਉਹ ਜਿਹਦੇ ਤੇ ਬੁੱਢੀ, ਉਹ ਕੌਣ ਆ? ਹੈ ਭਾਊ?
ਸੋਫਾ ਹੈਗਾ।
ਸੋਫਾ।
ਸੋਫਾ ਹੀ ਲੈ ਲਾ।
ਉਹ ਤੇ ਸੋਫੇ ਤੇ ਸ਼ਾਰਟ ਹੀ ਚੜਾਉਣਾ ਵਾ।
ਬੁੱਢੀ ਤੇ ਬਹਿ ਜੀ ਨਾ।
ਆ ਵੀ ਸੋਹਣੇ ਨਾ ਮੋਰ ਪੰਖੀ ਤੇ ਪਰਦੇ ਹੀ ਪਰਦੇ ਆ, ਪਰ ਰੇਟ ਤੇ ਇਹਨਾਂ ਨੇ ਉਹੀ ਕੀ ਦੁਕਾਨਾਂ ਵਾਲਾ ਹੀ ਲਾਇਆ ਵਾ। ਤੇ ਹੈਂ, ਰਾਜ ਕਰੇ ਖਾਲਸਾ। ਇੱਥੇ ਹਰ ਇੱਕ ਤਰ੍ਹਾਂ ਦੀ ਫੋਟੋ ਤੁਹਾਨੂੰ ਮਿਲ ਜੇਗੀ ਸਰੂਪ ਮਹਾਰਾਜ ਜੀ ਦਾ।
ਸਾਹਮਣੇ ਲਿਖਿਆ ਤਾਤੀ ਵਾਉ ਨਾ ਲੱਗ ਗਈ ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ ਰਾਮ ਕਾ ਦੁੱਖ ਲਗੇ ਨਾ ਪਾਏ। 20 ਰੁਪਏ, 20 ਰੁਪਏ, 20 ਰੁਪਏ, ਪਰ ਕੁਆਲਿਟੀ ਸਹੀ ਉਦਾਂ ਆ ਪ੍ਰਿੰਟਿੰਗ ਕਰਨ ਵਾਸਤੇ। ਤੇ ਇੰਨੀ ਗਿਆ ਤੇ ਆਪਾਂ ਹੁਣ ਚੱਲਣ ਲੱਗੇ ਆ। ਆਪਾਂ ਵੇਖ ਕੇ ਆਉਂਦੇ ਹਾਂ ਹੁਣ ਪੰਘੂੜੇ ਵਗੈਰਾ, ਸ਼ਾਇਦ ਮੈਂ ਵੀ ਬੰਦ ਨਾ ਕਰ ਦਿੱਤੇ ਹੋਣ ਕਿ ਠੰਡ ਵਗੈਰਾ ਆ। ਬਾਕੀ ਆਓ ਉਧਰ ਪੰਘੂੜੇ ਵਾਲੇ ਬੰਨੇ ਚੱਲਦੇ ਆ। ਸਵੇਰੇ ਵੇਖੇ ਪਰ ਸਵੇਰ ਦਾ ਐਕਸਪੀਰੀਅੰਸ ਨਾਲੋਂ ਰਾਤ ਦਾ ਵਧੀਆ। ਲਾਈਟਿੰਗ ਵਗੈਰਾ ਹੋਈ ਹੈ, ਕਾਫੀ ਵਧੀਆ ਲੱਗਣ ਦਾ, ਰੰਗ ਬਰੰਗਾ। ਤੁਸੀਂ ਮੇਰੇ ਪਿੱਛੇ ਵੀ ਵੇਖ ਰਹੇ ਹੋਵੋਗੇ, ਇੰਨਾ ਕੁਝ ਦਿਖਣ ਨਹੀਂ ਡਿਆ ਹੋਊਗਾ। ਉਹ ਦੇਖੋ ਬਾਕੀ ਤੇ ਸੋਹਣਾ ਲੱਗੂਗਾ। ਬਾਕੀ ਉਧਰ ਚੱਲਦੇ ਆ ਪੰਘੂੜੇ ਵਗੈਰਾ ਵਾਲੇ ਬੰਨੇ, ਚੱਲ ਕੇ ਤੁਹਾਨੂੰ ਦਿਖਾਉਂਦੇ ਆ। ਰੌਣਕਾਂ ਤੇ ਹੁਣ ਘੱਟ ਹੀ ਗਈਆਂ, ਘੱਟ ਹੀ ਜਾਣੀਆਂ ਹੈਗੀਆਂ, ਕਿਉਂਕਿ ਸ਼ਾਇਦ ਲੋਕ ਠੰਡ ਦੇ ਕਰਕੇ ਤੇ ਜਾਂ ਫਿਰ ਜ਼ਿਆਦਾਤਰ ਜਨਰੇਸ਼ਨ ਜ਼ਿਆਦਾ ਬਾਹਰ ਜਾਣ ਡਿਆ ਪਈ ਆ ਤੇ ਉਨੀ ਹੁਣ ਰੌਣਕ ਭਰਦੇ ਨਹੀਂ ਜਿੰਨੀ ਪਹਿਲਾਂ ਭਰਦੀ ਸੀ। ਤੇ ਹੁਣ ਚੱਲਦੇ ਆ ਉੱਧਰ ਪੰਘੂੜੇ ਵਗੈਰਾ ਵੀ ਦੇਖ ਕੇ ਆਉਂਦੇ ਆ।
ਇਹ ਟੱਕਰ ਗਿਆ ਮੇਰੇ ਵਰਗਾ ਤੇ।
ਅਸੀਂ ਹੁਣ ਆਏ ਚਾਟ ਭੰਡਾਰ ਖਾਣ ਬੰਟੀ ਕੈਟਰਿੰਗ ਵਾਲੇ ਤੋਂ। ਆਹ ਬੜਾ ਲਾਉਂਦਾ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ, ਠੀਕ ਠਾਕ ਜੀ? ਵਧੀਆ।
22 23 ਤਰੀਕ ਤੱਕ
ਸਾਡਾ ਆਰਡਰ ਤਿਆਰ ਹੁੰਦਾ ਪਿਆ, ਵੇਖ ਸਕਦੇ ਤੁਸੀਂ। ਇਹ ਅੰਕਲ ਦੀ ਨਾ ਘੁਮਾਣ ਦੇ ਵਿੱਚ, ਘੁਮਾਣ ਚੌਂਕ ਦੇ ਵਿੱਚ ਵੀ ਹੈਗੀ ਆ ਦੁਕਾਨ ਤੇ ਅੰਕਲ ਉੱਥੇ ਵੀ ਲਾਉਂਦੇ ਆ। ਤੇ ਆਹ ਮੇਲੇ ਕਰਕੇ ਉਹਨਾਂ ਨੇ ਇੱਥੇ ਬੈਂਕ ਸੀਗੀ ਜਿਹੜੀ ਉਹਨਾਂ ਨੇ ਬਾਅਦ ਵਿੱਚ ਇੱਥੇ ਲੈ ਲਈ। ਹੁਣ ਫੜ ਜੋਨੀ, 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 ਜੋਨੀ ਫੜ।
ਇਹ ਬੈਂਕ ਇਹ ਛੋਟੀ ਆ ਬੈਂਕ
ਇਹ ਬੈਂਕ ਹੀ ਬੈਂਕ ਉਹਨਾਂ ਨੇ ਲੈ ਲਈ ਆ। ਹੋ ਗਏ ਪੂਰੇ। ਆਹ ਦੇਖੋ ਜੀ ਚਾਟ ਫਡੂਰ। ਤੇ ਬਾਕੀ ਇਹ ਹੈ ਕਿ ਮੇਲੇ ਦੇ ਵਿੱਚੋਂ ਹੋਰ ਚੀਜ਼ਾਂ ਖਾਣ ਨਾਲੋਂ ਬੰਦਾ ਆਹ ਚੀਜ਼ ਲੈ ਲੇ ਸਭ ਤੋਂ ਵਧੀਆ ਆ। ਤੇ ਇੱਕ ਹੈਲਥੀ ਵੀ ਆ ਤੇ ਖਾਣ ਦੇ ਵਿੱਚ ਨਜ਼ਾਰੇ ਵੀ ਵੱਖਰੇ ਆ। ਤੇ 60 ਰੁਪਏ ਦੀ ਪਲੇਟ ਦਿੱਤੀ ਅੰਕਲ ਹੋਣਾ ਨੇ। ਤੇ ਬਾਕੀ ਤੁਸੀਂ ਘੁਮਾਣ ਦੇ ਵਿੱਚ ਜਦੋਂ ਵੀ ਆਓ,
ਧੰਨਵਾਦ ਭਾਜੀ ਤੁਹਾਡਾ ਬਹੁਤ।
ਚੌਂਕ ਦੇ ਵਿੱਚ ਆ ਜਾਣਾ, ਠੀਕ ਆ, ਮੇਨ ਬਾਜ਼ਾਰ ਦੇ ਵਿੱਚ ਉੱਥੇ ਵੀ ਇਹ ਲਾਉਂਦੇ ਆ ਤੇ ਉੱਥੇ ਵੀ ਤੁਸੀਂ ਆ ਸਕਦੇ ਆ ਤੇ ਤੁਸੀਂ ਦੇਖ ਸਕਦੇ ਤੇ ਖਾ ਵੀ ਸਕਦੇ ਜੇ।
ਪੂਰਾ।
ਬਾਕੀ ਦੂਜੀਆਂ ਚੀਜ਼ਾਂ ਖਾਣ ਨਾਲੋਂ, ਤਲੀਆਂ ਵਗੈਰਾ ਨਾਲੋਂ ਆਹ ਚੀਜ਼ ਵਧੀਆ ਹੁੰਦੀ ਹੈ, ਤੁਸੀਂ ਆ ਸਕਦੇ।
ਹੈ ਨਹੀਂ ਕੋਈ ਖਾਸ ਅਜੇ ਵੀ ਰੌਣਕ। ਭੀੜ ਭੜੱਕਾ ਜਿਹਾ ਪਈ ਚਲੀ ਜਾਂਦਾ, ਪਤਾ ਪੁਤਾ ਕੋਈ ਲੱਗਣ ਨਹੀਂ ਡਿਆ ਇੱਥੇ। ਕੋਈ ਵੈਰ ਕੋਈ ਖਾਸ ਨਹੀਂ ਹੈਗੇ। गौर से देखो इस शख्स को। ਬਾਕੀ ਵੀਡੀਓ ਸਾਡੀ ਵਧੀਆ ਲੱਗੀ ਹੋਏ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਨੈਕਸਟ ਵਲੌਗ ਦੇ ਵਿੱਚ ਤੇ ਨਵੀਂ ਵੀਡੀਓ ਦੇ ਨਾਲ। ਬਾਏ ਬਾਏ, ਟਾਟਾ, ਰੱਬ ਰਾਖਾ।